ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ aam aadmi party ਦੇ 92 ਜਿਹੜੇ ਵਿਧਾਇਕ ਨੇ, ਉਹ ਆਪਾਂ ਕਹੀਏ ਵੀ Punjab ਦੇ ਵਿੱਚ ਜੇਤੂ ਨੇ, ਪਰ 92 ਦੇ ਵਿੱਚੋਂ ਜਿਹੜਾ ਇੱਕ ਵਿਧਾਇਕ ਹੈ ਉਹ ਸਮੇਂ-ਸਮੇਂ ਤੇ ਜਿਹੜਾ ਆਪਣੀ ਸਰਕਾਰ ਨੂੰ ਜਿਹੜਾ ਹੈ ਕ੍ਰਿਟਿਸਾਈਜ਼ ਕਰਦਾ ਰਹਿੰਦਾ ਹੈ, ਚਾਹੇ ਬੇਅਦਬੀਆਂ ਦਾ ਮਸਲਾ ਹੋਵੇ। ਸਰਦਾਰ avtar singh ਜੀ, ਕੀ ਕਹੋਗੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਬਾਰੇ? ਪਿਛਲੇ ਦਿਨੀ ਜਿਹੜਾ ਹੈ ਉਹਨਾਂ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਮੰਤਰੀ ਜਿਹੜੇ ਧਾਲੀਵਾਲ ਹੈਗੇ ਨੇ ਉਹਨਾਂ ਦੀ ਚੋਣ ਪ੍ਰਚਾਰ ਮੁਹਿੰਮ ਦੀ ਹੈ, ਔਰ ਉਸ ਦੇ ਵਿੱਚ ਉਹਨਾਂ ਨੇ ਨਾਮ ਲੈ ਕੇ ਜਿਹੜਾ ਹੈ ਰਾਘਵ ਚੱਢਾ ਦਾ ਨਸ਼ਿਆਂ ਦੇ ਨਾਲ ਜੋੜਿਆ ਹੈਗਾ। ਕੀ ਹੈ ਇਹਦੀ ਅਸਲੀ ਸੱਚਾਈ?
ਕਾਫੀ ਕਾਫੀ ਆਪਾਂ ਕਹਿ ਸਕਦੇ ਆ ਵੀ ਦੁਖਦਾਈ ਸਥਿਤੀ ਹੈ ਇਹ ਨਾ।
ਹੂੰ
ਸੋ ਜੇ ਇਹ ਸੱਚਾਈ ਹੈਗੀ ਆ ਜਿਸ ਤਰ੍ਹਾਂ ਉਹਨਾਂ ਨੇ ਬੋਲਿਆ, ਔਰ ਸਾਨੂੰ ਲੱਗਦਾ ਵੀ ਉਹ ਕੋਈ ਕਰਪਟ ਪੋਲੀਟੀਸ਼ੀਅਨ ਨਹੀਂ ਹੈਗੇ। ਸੋ ਜੋ ਕੁਝ ਉਹ ਦੇਖ ਰਹੇ ਆ ਉਹ ਬੇਬਾਕੀ ਨਾਲ ਆ ਜਿਹੜੀਆਂ ਸਾਰਾ ਕੁਝ ਉਹ ਕਾਰਜ ਆ ਜਿਹੜੇ ਕਰ ਰਹੇ ਹੈਗੇ ਆ।
ਹੂੰ ਹੂੰ ਜੀ।
ਸੋ ਉਹਨਾਂ ਨੇ ਕੁਲਦੀਪ ਸਿੰਘ ਧਾਲੀਵਾਲ ਦੀ ਚੋਣ ਮੁਹਿੰਮ ਵਿੱਚ ਇਹ ਗੱਲ ਆਖੀ ਹੈਗੀ ਆ ਵੀ ਅੰਮ੍ਰਿਤਸਰ ਸਾਹਿਬ ਵਿਖੇ ਪੁਲਿਸ ਵਾਲਿਆਂ ਦਾ ਨਸ਼ਾ ਵਿਕ ਰਿਹਾ, ਵੀ ਪੁਲਿਸ ਵਾਲੇ ਨਸ਼ਾ ਵਰਤਾ ਰਹੇ ਹੈਗੇ ਆ, ਵਿਕਾ ਰਹੇ ਹੈਗੇ ਆ, ਪੈਸੇ ਬਣਾ ਰਹੇ ਆ। ਔਰ ਉਹਨਾਂ ਨੇ aam aadmi party ਦੇ ਸੀਨੀਅਰ ਨੇਤਾ ਰਾਘਵ ਚੱਢਾ ਦਾ ਨਾਂ ਲੈ ਕੇ ਕਿਹਾ ਵੀ ਰਾਘਵ ਚੱਢੇ ਨੇ ਉਹਨਾਂ ਪੁਲਿਸ ਅਫਸਰਾਂ ਨੂੰ ਇੱਥੇ ਨਿਯੁਕਤ ਕਰਿਆ ਹੋਇਆ ਹੈ।
ਹੂੰ ਹੂੰ
ਸੋ It means ਹੁਣ ਤੁਸੀਂ ਦੇਖੋ ਇਹ ਬਹੁਤ ਵੱਡਾ ਦੋਸ਼ ਹੈ ਜਿਹੜੀਆਂ ਪੰਥਕ ਧਿਰਾਂ ਜਾਂ ਹੋਰ ਲੋਕ ਇਹ ਗੱਲਾਂ ਕਰ ਰਹੇ ਆ ਵੀ ਨਸ਼ੇ 'ਚੋਂ ਪੈਸੇ ਬਣਾਏ ਜਾ ਰਹੇ ਆ, ਰੇਤੇ 'ਚੋਂ ਪੈਸੇ ਬਣਾਏ ਜਾ ਰਹੇ ਆ ਜਾਂ ਹੋਰ ਚੀਜ਼ਾਂ 'ਚੋਂ ਜਿਹੜੇ ਪੈਸੇ ਬਣਾਏ ਜਾ ਰਹੇ ਆ।
ਜੀ ਜੀ। ਹੂੰ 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 ਜੀ ਜੀ।
It means ਇਨਕਲਾਬ ਤਾਂ ਫਿਰ ਨਸ਼ੇ ਵੇਚਣ ਤੱਕ ਸੀਮਿਤ ਰਹਿ ਗਿਆ ਨਾ।
ਹੂੰ ਹੂੰ ਹੂੰ
ਸੋ ਇਹ ਜਿਹੜਾ ਇਹ ਦਰਦਨਾਕ ਸਥਿਤੀ ਹੈ ਜਿਹੜੀ ਇਹਨਾਂ ਗਲਤੀਆਂ ਕਰਕੇ ਤਾਂ ਅਕਾਲੀ ਔਰ ਕਾਂਗਰਸੀ ਭਜਾਏ ਸੀ। ਜੇ ਅੱਜ aam aadmi party ਦਾ ਇੱਕ ਚੁਣਿਆ ਹੋਇਆ ਵਿਧਾਇਕ ਇੱਕ ਆਪਣੇ ਸਭ ਤੋਂ ਵੱਡੇ ਲੀਡਰ ਤੇ ਇਹ ਦੋਸ਼ ਲਾ ਸਕਦਾ ਵੀ ਉਹਦੇ ਨਿਯੁਕਤ ਕੀਤੇ ਹੋਏ ਪੁਲਿਸ ਅਫਸਰ ਆ ਜਿਹੜੇ ਉਹ ਨਸ਼ਾ ਵਿਕਾ ਰਹੇ ਆ, ਔਰ ਉਹ ਕਹਿੰਦਾ ਵੀ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੀ ਵੀ ਘੱਟੋ ਘੱਟ ਜੇ ਇਹਨਾਂ ਨੂੰ ਸਸਪੈਂਡ ਨਹੀਂ ਕਰਨਾ ਇਹਨਾਂ ਨੂੰ ਬਦਲ ਹੀ ਦਿਓ, ਅੰਮ੍ਰਿਤਸਰ ਸਾਹਿਬ 'ਚੋਂ ਤਾਂ ਬਦਲ ਦਿਓ ਨਾ।
ਹੂੰ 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 ਜੀ ਜੀ।
ਵੀ ਡੀਜੀਪੀ ਵਿੱਚ ਕਹਿੰਦਾ ਇੰਨੀ ਹਿੰਮਤ ਨਹੀਂ ਹੈਗੀ, ਉਹਦੇ ਤੇ ਇੰਨਾ ਵੱਡਾ ਦਬਾਅ ਹੈ ਵੀ ਉਹ ਨਸ਼ੇ ਵੇਚਣ ਵਾਲੇ ਪੁਲਿਸ ਅਫਸਰਾਂ ਨੂੰ ਬਦਲ ਸਕੇ।
ਹੂੰ
ਸੋ ਇਹ ਬੜੀ ਖਤਰਨਾਕ ਸਥਿਤੀ ਹੈ। ਮੈਂ ਪੂਰਾ ਹਫਤਾ ਅਖਬਾਰਾਂ ਦੇਖਦਾ, ਘੱਟੋ ਘੱਟ 7 ਜਾਂ 8 ਨੌਜਵਾਨ ਹੈ ਨਾ।
ਹੂੰ ਜੀ।
ਅੱਜ ਜਦੋਂ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਅੱਜ ਵੀ ਇੱਕ ਨੌਜਵਾਨ ਦੀ ਖਬਰ ਆਈ ਆ ਵੀ ਓਵਰਡੋਜ਼ ਨਾਲ ਮਾਰਿਆ ਗਿਆ, ਇੱਕ ਕਿਸਾਨ ਮਾਰਿਆ ਗਿਆ ਜਿਹਨੇ ਖੁਦਕੁਸ਼ੀ ਕਰੀ ਆ, ਇੱਕ ਨੌਜਵਾਨ ਮਾਰਿਆ ਗਿਆ।
ਹੂੰ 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 ਹੂੰ
ਪਿਛਲੇ 2-3 ਦਿਨ ਪਹਿਲਾਂ 3 ਨੌਜਵਾਨਾਂ ਦੀ ਵੱਖ-ਵੱਖ ਥਾਵਾਂ ਤੋਂ, 2 ਅੰਮ੍ਰਿਤਸਰ ਜ਼ਿਲ੍ਹੇ ਤੋਂ ਸੀ, ਇੱਕ ਮਾਲਵੇ ਜ਼ਿਲ੍ਹੇ ਤੋਂ, ਉਹ ਓਵਰਡੋਜ਼ ਨਾਲ ਆ ਜਿਹੜੀ ਉਹਨਾਂ ਦੀ ਮੌਤ ਹੋਈ ਆ।
ਜੀ ਜੀ। ਹੂੰ
ਸੋ ਨਸ਼ਿਆਂ ਦਾ ਪ੍ਰਕੋਪ ਜਾਰੀ ਹੈ, ਰਿਸ਼ਵਤਖੋਰੀ ਦਾ ਵੀ ਜਾਰੀ ਹੈ ਤੇ ਜਿਹੜਾ ਹੈਗਾ ਵੀ ਇਹ ਰੇਤੇ ਵਗੈਰਾ ਦਾ ਹੈ ਨਾ।
ਹੂੰ ਹੂੰ ਹੂੰ
ਸੋ ਰੇਤੇ ਦੀਆਂ ਖੱਡਾਂ ਦਾ ਕੱਲ੍ਹ ਜਿਹੜਾ ਹੈਗਾ ਹਾਈ ਕੋਰਟ ਵਿੱਚ ਸੁਣਵਾਈ ਹੋਈ ਹੈ ਔਰ ਉਹਦੇ ਵਿੱਚ Punjab ਪੁਲਿਸ ਨੇ ਇਹ ਲਿਖ ਕੇ ਦਿੱਤਾ ਵੀ ਜਿਨ੍ਹਾਂ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕਰਿਆ ਸੀ, 759 ਬੰਦਿਆਂ ਨੂੰ ਗ੍ਰਿਫਤਾਰ ਕਰਿਆ ਸੀ, ਸਾਰੇ ਬਰੀ ਹੋ ਗਏ ਆ ਇਲੀਗਲ ਮਾਈਨਿੰਗ ਵਾਲੇ।
ਹੂੰ ਜੀ। ਹੂੰ
ਹਾਈ ਕੋਰਟ ਕਹਿੰਦੀ ਵੀ ਫਿਰ ਤੁਸੀਂ ਕਰ ਕੀ ਰਹੇ ਹੋ? ਹਾਈ ਕੋਰਟ ਬਹੁਤ ਹਾਂ ਮਤਲਬ ਕਿ ਵੀ ਜੇ ਸਾਰੇ ਬਰੀ ਹੋ ਗਏ ਹੋਏ ਆ, it means ਤੁਸੀਂ ਸਾਰੇ ਮਿਲੀ ਭੁਗਤ ਨਾਲ ਜਿਹੜੀਆਂ ਖੇਡਾਂ ਖੇਡ ਰਹੇ ਹੋ।
ਵੀ ਤੁਹਾਡੇ ਕੋਲ ਹੂੰ ਜੀ ਜੀ। ਹੂੰ ਮਤਲਬ ਪੁਲਿਸਿੰਗ ਦਾ ਵੀ ਫਿਰ ਫੇਲੀਅਰ ਹੈਗਾ ਹੀ ਹੈ।
ਹਾਂ, ਫੇਲਿਅਰ ਹੈਗਾ। ਸੋ ਹਾਈ ਕੋਰਟ ਨੇ ਤਿੱਖੀਆਂ ਟਿੱਪਣੀਆਂ ਕਰੀਆਂ, ਪਰ ਅਹੀਆਂ ਟਿੱਪਣੀਆਂ ਪੁਲਿਸ ਵਾਲਿਆਂ ਨੂੰ 50 ਹੁੰਦੀਆਂ ਦੇ ਨੇ, ਉਹ ਪਰਵਾਹ ਹੀ ਨਹੀਂ ਕਰਦੇ ਹੈਗੇ ਨਾ ਵੀ ਹਾਂ ਇਧਰੋਂ ਕੱਢੀ ਤੇ ਇਧਰੋਂ ਮਤਲਬ ਕਿ ਉਹ ਨਿਕਲ ਜਾਂਦੀ ਹੈ ਕਿ।
ਹੂੰ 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 ਜੀ ਜੀ।
ਸੋ ਬੜਾ ਇਹ ਦਰਦਨਾਕ ਮੰਜ਼ਰ ਆ ਸਾਹਮਣੇ ਆ ਰਿਹਾ ਹੈ।